ਹਾਏ ਹਾਏ, ਕੀ ਕਰਾਂ, ਸਮਝ ਨਹੀਂ ਆਉਣ ਡਈ। ਸਵੇਰ ਦੇ ਗਏ ਆ, ਅਜੇ ਤੱਕ ਮੁੜੇ ਨਹੀਂ ਆ। ਭਾਵੇਂ ਰਾਤ ਹੀ ਲੱਗ ਜੇ ਇਹਨਾਂ ਨੂੰ। ਆਹ ਖੁਰਲੀ 'ਚ ਪੱਠੇ ਮਾੜੇ ਮੋਟੇ ਪਾ ਗਏ ਆ, ਅੰਦਰਲੀ 'ਚ ਅਜੇ ਪਏ ਨਹੀਂ ਆ। ਕੀ ਕਰਾਂ ਹੁਣ ਮੈਂ, ਕਿੱਦਾਂ ਬੰਨਾਂ ਡੰਗਰ?
ਕੀ ਹੋ ਗਿਆ ਭੂਆ ਜੀ? ਤੁਸੀਂ ਕੀ ਗੱਲਾਂ ਗੱਲਾਂ ਕਰੀ ਜਾਂਦੇ ਜੀ?
ਇਹ ਦਲਜੀਤ, ਗੱਲਾਂ ਕਾਹਦੀਆਂ ਕਰਨੀਆਂ ਮੈਂ ਇਕੱਲੀ ਨੇ? ਆ ਫੁੱਫੜ ਤੇਰਾ ਵੇਖ ਲੈ, ਅਜੇ ਤੱਕ ਨਹੀਂ ਮੁੜਿਆ ਤੇ ਟਾਈਮ ਹੋ ਗਿਆ ਡੰਗਰ ਬੰਨਣ ਦਾ ਤੇ ਮੇਰੇ ਕੋਲ ਵੱਜਣੇ ਨਹੀਂ ਆ।
ਚਲ ਆਪਾਂ ਦੋਨੇ ਬੰਨ ਲੈਂਦੇ ਆ।
ਨਹੀਂ, ਕਿਹੋ ਜਿਹੀਆਂ ਗੱਲਾਂ ਕਰਦੀਆਂ ਸ਼ਦੈਣੇ, ਆਪਣੇ ਘਰ ਕਿਤੋਂ ਹੱਥ ਨਹੀਂ ਲਾਇਆ ਡੰਗਰਾਂ ਨੂੰ ਹੈ। ਇੱਥੇ ਕੋਈ ਵੇਖੂਗਾ ਤੇ ਕੀ ਕਹੂਗਾ ਕਿ ਭੂਆ ਇਹਦੇ ਕੋਲ ਆ ਵੀ ਕੰਮ ਕਰਾਉਂਦੀ ਆ।
ਚੱਲ ਫਿਰ ਕੀ ਆ, ਆਪਣੇ ਘਰ ਦਾ ਹੀ ਕੰਮ ਆ।
ਨਾ ਨਾ, ਏਦਾਂ ਥੋੜੀ ਕਰੀਦਾ ਵਾ। ਪਤਾ ਕੀ ਆ, ਡੰਗਰ ਕਿੱਦਾਂ ਦੇ ਆ, ਇਹ ਮਾਰਨਗੇ ਤੇ ਫੇਰ ਨਾ ਮੈਂ ਤੇਰੇ ਕੋਲ ਬਚਾ ਸਕਦੀ ਨਾ ਕੁਛ ਹੋਰ ਹੈ। ਇਹਦੇ ਨਾਲੇ ਬੁਰੇ ਲੱਗੀਦਾ, ਕੋਈ ਵੇਖ ਲੂਗਾ ਤੇ ਕੀ ਕਹੂਗਾ ਵੀ ਪ੍ਰਾਹੁਣੀ ਆਈ ਤੇ ਪ੍ਰਾਹੁਣੀ ਹੁਣ ਡੰਗਰਾਂ ਦਾ ਕੰਮ ਵੀ ਕਰਾਉਂਦੇ ਆ।
ਆ ਲੈ, ਐਵੇਂ ਲੋਕਾਂ ਦੀ ਨੀ ਪਰਵਾਹ ਕਰੀਦੀ ਹੁੰਦੀ ਭਾਜੀ।
ਨਹੀਂ ਨਹੀਂ ਨਹੀਂ, ਆ ਪੱਠੇ ਵੀ ਪੈਣ ਵਾਲੇ ਅੰਦਰ, ਇੱਥੇ ਤਾਂ ਮਾੜੇ ਮੋਟੇ ਪਏ ਆ, ਉਹ ਅੰਦਰ ਪੈਣ ਵਾਲੇ ਆ, ਅਜੇ ਕੁਤਰਨ ਵਾਲੇ ਪਏ ਆ ਥੋੜੇ ਬਹੁਤੇ। ਦੱਸ, ਇਹ ਕੰਮ ਥੋੜੀ ਸਾਡੇ ਕੋਲ ਹੋਣਾ ਵਾ।
ਹਾਂ, ਇਹ ਤੇ ਹੈਗਾ ਭਾਜੀ।
ਤੇ ਮੈਨੂੰ ਹੁਣ ਸਮਝ ਨਹੀਂ ਆਉਣ ਡਈ ਕਿ ਕੀ ਕਰਾਂ ਮੈਂ, ਡੰਗਰ ਭੁੱਖੇ ਬੱਝੇ ਹੀ ਉਹ ਬਾਹਰ।
ਹੁਣ
ਹੁਣ ਕੀ ਕਰਾਂ, ਇਹੋ ਤੇ ਮੈਨੂੰ ਸਮਝ ਨਹੀਂ ਆਉਣ ਡਈ। ਨਹੀਂ ਏਦਾਂ ਕਰਾਂ, ਨਹੀਂ ਸਨੀ ਨੂੰ ਨਾ ਕਵਾਂ।
ਭਾਜੀ ਰਹਿਣ ਦੋ, ਐਵੇਂ ਉਹਦੀ ਤਾਈ ਗੁੱਸੇ ਹੋਊਗੀ, ਤੁਹਾਨੂੰ ਪਤਾ ਹੀ ਉਹ ਕਿੱਦਾਂ ਦੇ ਆ।
ਹੈ ਤੇ ਗੱਲ ਦਾ ਮੈਨੂੰ ਝਾਕਾ ਲੱਗਦਾ ਵਾ ਹੈ ਵੀ ਜੇ ਮੈਨੂੰ
ਤੇ ਅਗਲੇ ਨੇ ਕਹਿਣਾ ਮੈਂ ਆਪਣੇ ਘਰ ਵੀ ਪੱਠੇ ਪਾਉਣਾ ਤੇ ਇਹ ਵੀ ਮੈਨੂੰ ਆਵਾਜ਼ਾਂ ਮਾਰਦੀ ਪੱਠੇ ਪਾਉਣ ਨੂੰ।
ਨਹੀਂ, ਉਹਨੇ ਤੇ ਵਿਚਾਰੇ ਨੇ ਕੁੱਖ ਨਹੀਂ ਕਹਿਣਾ, ਉਹਨੂੰ ਤਾਂ ਪਤਾ ਹੀ ਆ ਕਿ ਘਰ ਨਹੀਂ ਆ ਤੇ ਤਾਂ ਕਰਕੇ ਆਈ, ਨਹੀਂ ਤੇ ਮੈਂ ਕਿਹੜੇ ਵਿਚਾਰੇ ਕੋਲ ਰੋਜ਼ ਪੱਠੇ ਪਵਾਉਣ ਡਈ ਆ।
ਨਹੀਂ, ਉਹ ਤੇ ਹੈਗਾ, ਪਰ ਤਾਈ ਦਾ ਨੀ ਨਾ ਪਤਾ ਉਹਦੀ ਦਾ।
ਮੇਰੀ ਤੇ ਮਜਬੂਰੀ ਆ। ਹੈ ਹੋ ਤੇ ਗੱਲੋਂ ਮੈਂ ਡਰਨ ਡਈ ਆ ਵੀ ਤਾਈ ਦੀ ਐਡੀ ਲੰਮੀ ਜ਼ਬਾਨ ਵਾ, ਉਹਨੇ ਕੀ ਪਤਾ ਕਿਹੜੇ ਮੂੰਹੋਂ ਕੋਣਾ ਈ ਓ।
ਉਹੀ ਨਾ।
ਹਾਂ, ਤੇ ਪਰ ਕਰਾਂ ਵੀ ਤੇ ਕੀ ਕਰਾਂ, ਸਮਝ ਨਹੀਂ ਆਉਂਦੀ।
ਜਾਓ ਵੇਖ ਲਓ, ਨਹੀਂ ਤੇ ਜਾ ਕੇ ਕੀ ਵੇਖ ਲਾ।
ਵੇਖ ਲੈ ਇੱਕ ਵਾਰੀ ਵੇਖਨੀ ਜੇ ਸਨੀ ਸਾਹਮਣੇ ਹੋਇਆ ਨਾ, ਸਿੱਧਾ ਹੀ ਉਹਨੂੰ ਕਹਿ ਆਉਂਗੀ ਵੀ ਆ ਜਾ ਮੇਰੇ ਨਾਲ ਹਨਾ।
ਫੇਰ ਆਵਾਜ਼ ਮਾਰ। ਹਾਂ ਹਾਂ। ਹਾਂਜੀ ਹਾਂਜੀ।
ਤੇ ਲੱਗਣੇ ਤਾਂ 5 ਮਿੰਟ ਹੀ ਆ ਸਾਰੇ, ਤੇ ਚੱਲ ਆੜੇ ਪੱਠੇ ਹੈਗੇ ਮਾੜੇ ਮੋਟੇ, ਇਹੋ ਸੁੱਟ ਕੇ ਤੇ ਬੰਨ ਬੁੰਨ ਜਾਊਗਾ ਹਨਾ।
ਨਹੀਂ, ਇਹ ਤਾਂ ਹੈਗਾ। ਚੱਲ ਤੁਸੀਂ ਵੇਖ ਲਓ ਜਾ ਕੇ।
ਮੈਂ ਵੇਖ ਕੇ ਆਉਣੀ ਭਲਾ, ਜੇ ਹੋਇਆ ਸਾਹਮਣੇ ਤੇ ਫਿਰ ਬਣਾ ਲਈਏ ਡੰਗਰ ਹੈ, ਵਿਚਾਰੇ ਭੁੱਖੇ ਮਰਨ ਡਏ।
ਚਲੋ ਠੀਕ ਆ। ਹਾਂ ਹਾਂ।
ਹਾਏ ਹਾਏ, ਬੈਠਾ ਤੇ ਹਾਂ ਸਾਹਮਣੇ ਹੀ ਆ, ਕਹਿ ਹੀ ਦਵਾਂ ਇਹਨੂੰ। ਜੀਵਨ ਤੇ ਕਿਤੇ ਦਿਖਣ ਨਹੀਂ ਡਈ, ਲੱਗਦਾ ਕਿਤੇ ਅੰਦਰ ਕਮੀ ਕੁਮੀ ਲੱਗੀ ਹੋਣੀ ਆ। ਲੱਗਣੇ ਤਾਂ 5 ਮਿੰਟ ਹੀ ਆ, ਝੱਟ ਬੰਨ ਦੇਣੇ ਨੇ ਡੰਗਰ। ਕਹਿੰਨੀ ਆ ਕਿ ਪੁੱਤ ਭੱਜ ਕੇ ਆ ਜਾ ਹੈ ਤੇ ਬੰਨ ਕੇ ਤੇ ਫਿਰ ਤੂੰ ਚੱਲ ਜੀ ਛੇਤੀ ਨਾ, ਨਾ ਪਤਾ ਲੱਗੂ ਜੀਵਨ ਨੂੰ। ਕਹਿ ਹੀ ਆਵਾਂ। ਸਨੀ ਪੁੱਤ, ਕੀ ਕਰਨ ਡਿਆ ਵਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਵਾ?
ਬਸ ਠੀਕ ਜੀ, ਆਜੋ ਬਹਿ ਜਾਓ।
ਕੋਈ ਗੱਲ ਨਹੀਂ, ਬੈਠੀ ਆ ਮੈਂ।
ਹਾਂਜੀ।
ਮੈਂ ਨਾ ਤੇਰੇ ਵੱਲ ਇੱਕ ਕੰਮ ਆਈ ਸੀਗੀ।
ਦੱਸੋ।
ਤੇਰਾ ਨਾ ਚਾਚਾ ਘਰ ਨਹੀਂ ਆ ਅੱਜ, ਉਹ ਨਾ ਗਏ ਕਿਤੇ ਕੰਮ ਤੇ ਪਤਾ ਨਹੀਂ ਭਾਵੇਂ ਰਾਤ ਹੀ ਲੱਗ ਜੇ ਉਹਨਾਂ ਨੂੰ।
ਅੱਛਾ। ਹਾਂਜੀ। ਅੱਛਾ।
ਹੈਂ, ਤੇ ਉਹ ਨਾ ਡੰਗਰ ਬੱਝੇ ਹੀ ਬਾਹਰ ਤੇ ਮੈਂ ਕਦੀ ਬੰਨੇ ਨਹੀਂ ਆ।
ਅੱਛਾ।
ਤੇ ਮੈਨੂੰ ਡਰ ਲੱਗਦਾ ਕਿਤੇ ਮਾਰਨ ਨਾ।
ਤੇ ਪੱਠੇ ਪਾਏ ਨਹੀਂ ਅਜੇ ਤੱਕ?
ਪੱਠੇ ਨਾ ਜਿਹੜੀ ਬਾਹਰਲੀ ਖੁਰਲੀ ਚ ਥੋੜੇ ਬਹੁਤੇ ਪਾ ਗਏ ਆ, ਅੰਦਰਲੀ ਖੁਰਲੀ ਚ ਅਜੇ ਪੈਣ ਵਾਲੇ ਆ।
ਅੱਛਾ। ਤੇ ਤੁਸੀਂ ਮੈਨੂੰ ਪਹਿਲੋਂ ਕਿਉਂ ਨੀ ਦੱਸਿਆ?
ਪੁੱਤ ਮੈਂ ਝੱਕਦੀ ਰਹੀ ਆ, ਮੈਨੂੰ ਤਾਂ ਡਰ ਲੱਗਦਾ ਸੀ ਕਿ ਮੈਂ ਤਾਂ ਹੁਣ ਵੀ ਡਰਦੀ ਡਰਦੀ ਆਈ ਆ।
ਹਾਂ। ਉਹ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਤਾਈ ਅੰਦਰ ਹੀ ਆ ਤੇ ਮੈਂ ਲਾ ਕੇ ਹਿਸਾਬ ਕਿਤਾਬ ਮੈਂ ਆ ਗਿਆ ਜੀ ਤੁਹਾਡੇ ਮਗਰੇ।
ਵੀ ਕਿਤੇ ਉਹ ਨਾ ਹੋਏ ਕਿ ਫੇਰ ਤੈਨੂੰ ਵੇਖ ਲੈ ਤੇ ਗੱਲਾਂ ਕਰੇ, ਨਾਲੇ ਤੈਨੂੰ ਕਰੇ ਤੇ ਨਾਲੇ ਮੈਨੂੰ ਵੀ ਉਹਨੇ ਸੁਣਾਵੇ ਚਾਰ ਪੰਜ।
ਕੋਈ ਗੱਲ ਨਹੀਂ ਆ, ਮੈਂ ਨਾ ਵੇਖ ਚਾਖ ਕੇ ਮੈਂ ਆ ਜਾਣਾ ਤੁਹਾਡੇ ਮਗਰ, ਤੁਸੀਂ ਚੱਲੋ।
ਤੇ ਪਰ ਮੈਨੂੰ ਨਾ ਹੋਰ ਤਰ੍ਹਾਂ ਹੋਣ ਡਿਆ ਤੈਨੂੰ ਕਹਿਣ ਲੱਗਿਆ ਵੀ।
ਹਾਂ। ਨਹੀਂ ਨਹੀਂ, ਉਹ ਨਹੀਂ, ਕੋਈ ਗੱਲ ਨਹੀਂ ਯਾਰ ਚਾਚੀ, ਮੈਂ ਕਿਹੜਾ ਨਵਾਂ ਕਰਨ ਲੱਗਾ ਹਨਾ, ਕੋਈ ਗੱਲ ਨਹੀਂ।
ਹੈਂ, ਅੱਛਾ, ਆਏਗਾ ਫਿਰ?
ਤੁਸੀਂ ਚੱਲੋ, ਮੈਂ ਮਾੜਾ ਜਿਹਾ ਲਾ ਕੇ ਨਾ ਹਿਸਾਬ ਕਿਤਾਬ ਜਿਹਾ ਤਾਈ ਦਾ ਤੇ ਮੈਂ ਆ ਗਿਆ ਜੇ ਮਗਰੇ।
ਲੱਗਣੇ, ਹਾਂ, ਲੱਗਣੇ ਤਾਂ 5 ਮਿੰਟ ਹੀ ਆ।
ਕੋਈ ਚੱਕਰ ਨਹੀਂ, ਤੁਸੀਂ ਚੱਲੋ, ਮੈਂ ਆ ਗਿਆ।
ਆ ਜੀ ਫਿਰ ਮੇਰਾ ਪੁੱਤ ਹੈ।
ਕੋਈ ਗੱਲ ਨਹੀਂ ਆ। ਚਾਚੀ ਨੇ ਪਹਿਲੀ ਵਾਰੀ ਕੰਮ ਕਿਹਾ ਵਾ, ਕੋਈ ਗੱਲ ਨਹੀਂ ਆ, ਕਰ ਆਉਣਾ, ਮਿੰਟ ਤੇ ਪੰਜ ਲੱਗਣੇ ਆ, ਤਾਈ ਅੰਦਰ ਹੀ ਆ।
ਚੱਲ ਪੁੱਤ, ਤੈਨੂੰ ਤਾਂ ਮੈਂ ਦੱਸਦਾ ਵਾਂ, ਤੂੰ ਡੰਗਰ ਬੰਨ੍ਹ ਸਹੀ ਅੱਜ। ਤੇਰੀ ਘਰੋਂ ਪਾਲਸ਼ ਨਾ ਨਾ ਕਰਾਈ, ਤੇਰੀ ਮੇਰੀ ਚੁਗਲੀਆਂ ਕਰਦਾ ਨਾ, ਤੈਨੂੰ ਮੈਂ ਦੱਸਦਾ ਹੁਣ ਕੀ ਕਰਨਾ ਮੈਂ। ਮੰਮੀ।
ਹਾਂ।
ਆ ਸਨੀ ਦਾ ਹਾਲ ਵੇਖ ਲਾ।
ਕੀ ਹੋਇਆ ਵਾ?
ਉਹ ਗੁਆਂਢੀਆਂ ਦੇ ਪੱਠੇ ਪਾਉਣ ਗਿਆ ਈ।
ਪ੍ਰਭ ਕੇ?
ਆਹੋ।
ਪ੍ਰਭ ਆਈ ਹੈ ਘਰ?
ਆਹੋ, ਆਂਟੀ ਆਈ ਸੀ ਇੱਥੇ ਘਰ।
ਵੇਖਿਆ ਸ਼ਰੀਕਾਂ ਦਾ ਹਾਲ?
ਆਹੋ।
ਇਹ ਤੇ ਮੌਕਾ ਲੱਭਦੇ ਆ ਹੈ ਵੀ ਮੌਕਾ ਲੱਭੇ ਤੇ ਸਨੀ ਨੂੰ ਆਪਣੇ ਘਰ ਵੀ ਪੱਠੇ ਪਾਉਣ ਡਾਲੀਏ। ਇਹਨਾਂ ਦਾ ਕੀ ਇਰਾਦਾ ਵਾ? ਰੋਟੀ ਪਾਣੀ ਮੈਂ ਖਵਾਲਾਂ, ਕੱਪੜਾ ਲੀੜਾ ਮੈਂ ਧੋਵਾਂ ਤੇ ਪੱਠੇ ਇਹ ਪਵਾਵੇ।
ਉਹੀ ਤੇ ਗੱਲ ਵਾ, ਨਾਲੇ ਸਾਡੇ ਘਰ ਵਾ, ਜੋ ਮਰਜ਼ੀ ਕਰਦਾ ਫਿਰੇ, ਤੁਸੀਂ ਕਿਹੜਾ ਉਹਨੂੰ ਸੱਦਣ ਵਾਲੇ ਉਹਨੂੰ ਹੈ?
ਨਾਲੇ ਉਹਨੂੰ ਪੰਪ ਦਿੰਦੇ ਆ।
ਆਹੋ।
ਹੈ ਇਹਦੀ ਜੂੜੀ ਨੂੰ ਵਲ ਦੇਣਾ ਹੀ ਪੈਣਾ ਵਾ, ਬਹੁਤੀ ਭੂਏ ਚੜਨ ਲੱਗੀ।
ਇਹਨੂੰ ਆ ਪ੍ਰਭ ਨੂੰ ਸਨੀ ਸਮਝਾ ਕੇ ਰੱਖੀ ਯਾਰ ਚੰਗੀ ਤਰ੍ਹਾਂ।
ਸਨੀ ਨੂੰ ਤਾਂ ਮੈਂ ਸਮਝਾਉਣੀ ਆ ਨਾ, ਇਹਦੀ ਪਾਲਸ਼ ਹੋਈ ਨੂੰ ਵਾਹਵਾ ਦਿਨ ਹੋ ਗਏ ਆ। ਆ ਜਿਹੜਾ ਕੋਈ ਗੱਲ ਨਹੀਂ, ਉਹਨੂੰ ਵੀ ਮੱਤ ਦੇ ਦਿੰਨੀ ਆ।
ਤੇ ਆਂਟੀ ਨੂੰ ਵੀ ਆਂਟੀ ਨੂੰ ਵੀ ਕਹਿ ਦੀ ਮਾੜਾ ਜਿਹਾ।
ਆ ਜਿਹੜਾ ਤੂੰ ਕੰਮ ਖਰਾਬ ਕੀਤਾ ਨਾ, ਇਹਦੇ ਵਿੱਚ ਵਿੱਚ ਇਹ ਵਿਗੜ ਗਿਆ ਵਾ ਵੀ ਆਪਣਾ ਮੁੰਡਾ ਤੇ ਇਹਦਾ ਵਿਗੜਨ ਡਿਆ ਵਾ ਤੇ ਮੈਂ ਵੀ ਇਦਾਂ ਕਰ ਲੈਣਾ ਤੇ ਮੈਨੂੰ ਕੀ ਕਰ ਲੂਗੀ।
ਆਹੋ।
ਤੇ ਤੂੰ ਮੇਰੀ ਗੱਲ ਸੁਣ ਲੈ, ਆ ਜਿਹੜਾ ਤੂੰ ਗਿਆ ਸੀ, ਦਫਾ ਹੋਇਆ ਸੀ ਬਾਹਰ, ਜਲੂਸ ਕੱਢ ਕੇ ਰੱਖਿਆ ਮੇਰਾ ਸਾਰੇ ਪਾਸੇ ਤੂੰ।
ਮੈਂ ਕਿਹੜਾ ਕੰਮ ਖਰਾਬ ਕੀਤੇ ਆ?
ਹੁਣ ਕਿਤੇ ਗਿਆ ਨਾ ਬਾਹਰ ਤੇ ਲੱਤਾਂ ਭੰਨ ਦੂੰ ਤੇਰੀਆਂ ਵੀ।
ਬਾਹਰ ਤੇ ਮੈਂ ਜਾਣਾ ਇਹਨਾਂ, ਤੁਸੀਂ ਡੱਕ ਲੋਗੇ ਫਿਰ ਮੈਨੂੰ?
ਤੇ ਤੂੰ ਜਾ ਕੇ ਦੱਸੀ ਹੁਣ।
ਜਾਣਾ ਬਾਹਰ ਮੈਂ ਤੇ।
ਕਿੱਦਾਂ ਆਇਆ ਦੂਜਿਆਂ ਦੇ ਸ਼ਿਕਾਇਤਾਂ ਲਾਉਣ, ਆਪਣੀ ਪੀੜੀ ਥੱਲੇ ਵੀ ਸੋਟਾ ਮਾਰ ਲਾ।
ਐਵੇਂ ਉਹ ਮਾਰ ਨੂੰ ਸੋਟਾ, ਜੇ ਕਰਨਾ ਪੁੱਤ ਕਰ ਲਓ, ਦੱਸਣਾ ਮੇਰਾ ਫਰਜ਼ ਹੀ, ਦੱਸਦਾ ਆ ਕੇ। ਐਵੇਂ।
ਭੂਏ ਚੜਦਾ ਜਾਂਦਾ ਵਾ, ਇਹਦੀ ਵੀ ਪਾਲਿਸ਼ ਕਰਨੀ ਪੈਣੀ ਆ ਹੁਣ। ਤੇ ਆ ਜਿਹੜਾ ਸਨੀ ਆ ਨਾ, ਇਹਨੂੰ ਤਾਂ ਪੱਠੇ ਪਾ ਕੇ ਆ ਲੈਂਦੇ ਹਾਂ, ਇਹਨੂੰ ਤਾਂ ਹੌਲਾ ਮੈਂ ਕਰਨੀ ਆ ਨਾ ਵੀ ਤੂੰ ਕਿੱਧਰ ਤੁਰਿਆ ਫਿਰਨਾ ਵਾ। ਅੱਜ ਦੁਪਹਿਰਾਂ ਦੀ ਰੋਟੀ ਵੀ ਇਹਨੂੰ ਉਹ ਖਵਾ ਲੂਗੀ। ਅੱਜ ਰੋਟੀ ਨਹੀਂ ਦੇਣੀ ਇਹਨੂੰ ਸਾਰਾ ਦਿਨ, ਮੈਂ ਆਪੇ ਪਤਾ ਲੱਗ ਜੂਗਾ ਵੀ ਕਿੱਦਾਂ ਲੋਕਾਂ ਦੇ ਪੱਠੇ ਪਾਉਣ ਜਾਈਦਾ ਵਾ। ਹੱਦ ਹੀ ਕਰਤੀ ਆ ਮੁੰਡੇ ਨੇ।
ਦਲਜੀਤ।
ਹਾਂਜੀ ਭਾਜੀ।
ਨੀ ਗੱਲ ਸੁਣ ਮੇਰੀ, ਆ ਅਮਰੂਦ ਆਣ ਕੇ ਬਾਹਰ ਤੋੜ ਲਈ। ਹੈ ਆ ਬਥੇਰੇ ਪੱਕੇ ਆ, ਕੱਟ ਕੇ ਖਾਣੇ ਆ।
ਕਿਉਂ, ਕੀ ਹੋ ਗਿਆ?
ਐਦਾਂ ਕਰ, ਉਹ ਸਨੀ ਨਾ ਉੱਥੇ ਆਏ ਹਵੇਲੀ ਚ ਪੱਠੇ ਪਾਉਣ, ਜਾ ਜਾ ਕੇ ਭੱਜ ਕੇ ਉਹਨੂੰ ਪਾਣੀ ਫੜਾਇਆ।
ਆਪੇ ਦੇ ਆਓ ਤੁਸੀਂ, ਮੈਂ ਨੀ ਜਾਣਾ।
ਨਹੀਂ, ਮੈਂ ਚਾਹ ਰੱਖੀ ਆ, ਮੈਂ ਚਾਹ ਵੇਖ ਲਾਂ, ਉਬਲ ਜਾਣੀ ਆ। ਜਾ ਛੇਤੀ ਜਾ, ਛੇਤੀ ਆਈ ਮੁੜ ਕੇ ਚੰਗਾ। ਆ ਚਾਹ ਰੱਖੀ, ਮੁੜ ਕੇ ਚਾਹ ਵੀ ਦੇ ਦੀ ਮੁੰਡੇ ਨੂੰ।
ਉਹ ਪਾਣੀ ਪੀ ਲਓ।
ਨਹੀਂ, ਪਾਣੀ ਤੇ ਮੈਂ ਪੀਤਾ ਸੀਗਾ।
ਪੀ ਲਓ ਹੋਰ, ਭਾਜੀ ਨੇ ਭੇਜਿਆ ਸੀ।
ਚਲੋ ਤੁਸੀਂ ਕਹਿੰਦੇ ਮੈਂ ਪੀ ਲੈਂਦਾ।
ਵੈਸੇ ਕਿੰਨੇ ਚੰਗੇ ਆ ਨਾ ਭਾਜੀ ਦੇ, ਇੱਕ ਵਾਰੀ ਕਹਿਣ ਤੇ ਤੁਸੀਂ ਝੱਟ ਆ ਗਏ ਜੇ।
ਉਹ ਨਹੀਂ, ਚੰਗੇ ਕੀ ਹੋਣਾ, ਚਾਚੀ ਹੁਣੀ ਮੇਰੇ ਨਾਲ ਥੋੜਾ ਕਰਦੇ ਆ, ਬਥੇਰਾ ਕਰਦੇ ਆ ਹਨਾ।
ਹਾਂ, ਨਹੀਂ ਉਹ ਤਾਂ ਹੈਗਾ।
ਤੇ ਮੈਂ ਕਿੱਦਾਂ ਆਖੇ ਮੋੜ ਸਕਦਾ ਉਹਨਾਂ ਦਾ?
ਨਹੀਂ ਪਰ ਫਿਰ ਵੀ, ਨਹੀਂ ਤੇ ਕੋਈ ਆਉਂਦਾ ਨਹੀਂ ਹੈਗਾ।
ਉਹ ਨਹੀਂ ਨਹੀਂ, ਆਪਣੇ ਦਾ ਨਹੀਂ ਕਰਨਾ, ਕਿਹਦਾ ਕਰਨਾ ਹਨਾ।
ਮੈਂ ਵੇਖਦੀ ਰਹਿੰਦੀ ਆ ਤੁਹਾਡੇ ਤਾਈ ਤੁਹਾਡੇ ਨਾਲ ਬੜਾ ਮਾੜਾ ਸਲੂਕ ਕਰਦੇ ਆ।
ਉਹ ਨਹੀਂ ਨਹੀਂ, ਤਾਈ ਮੇਰੀ ਦਿਲ ਦੀ ਬੜੀ ਚੰਗੀ ਆ, ਉਹ ਤਾਂ ਉਦਾਂ ਇਦਾਂ ਲੱਗੇ ਰਹਿੰਦੇ, ਕੋਈ ਗੱਲ ਨਹੀਂ ਗੀ।
ਨਹੀਂ ਨਹੀਂ, ਏਦਾਂ ਦਾ ਬੰਦਾ ਨਹੀਂ ਵੇਖਿਆ ਮੈਂ ਕਦੀ।
ਤੁਸੀਂ ਕਿੱਦਾਂ ਪੜ੍ਹਦੇ ਹੋ?
ਹਾਂਜੀ ਹਾਂਜੀ, ਮੈਂ ਇੱਥੇ ਹੀ ਪੈ ਗਈ, ਤੁਹਾਡੇ ਲਾਗੇ ਕਿਹੜਾ ਕਾਲਜ ਹੈ ਨਾ।
ਅੱਛਾ। ਅੱਛਾ, ਇੱਥੇ ਹੁੰਦੇ ਹੋ? ਠੀਕ ਆ, ਠੀਕ ਆ।
ਹਾਂਜੀ, ਤੁਸੀਂ ਨਹੀਂ ਪੜ੍ਹਦੇ?
ਨਹੀਂ, ਮੈਂ ਪੜ੍ਹ ਕੇ ਕੀ ਕਰਨਾ, ਇਹੀ ਕੰਮ ਕਰਨੇ ਆ।
ਨਹੀਂ ਜੇ ਪੜ੍ਹ ਲੈਂਦੇ ਤਾਂ ਚੰਗਾ ਸੀ ਨਾ, ਕੋਈ ਨੌਕਰੀ ਮਿਲ ਜਾਣੀ ਵਧੀਆ।
ਉਹ ਨਹੀਂ, ਬਸ ਠੀਕ ਆ, ਹੁਣ ਜਿੰਨਾ ਕੁ ਪੜ੍ਹ ਲਿਆ ਵਾ, ਕੋਈ ਚੱਕਰ ਨਹੀਂ ਆ।
ਚਲੋ ਮੈਂ ਚਾਹ ਲਿਆਂਦੀ ਫਿਰ।
ਨਹੀਂ, ਚਾਹ ਰਹਿਣ ਦੋ, ਮੈਂ ਨਾ ਚੱਲ ਜਾਣਾ ਛੇਤੀ।
ਨਹੀਂ ਬਣਾਈ, ਭਾਜੀ ਕਹਿੰਦੇ ਸੀ ਕਿ ਚਾਹ ਪੀ ਕੇ ਜਾਇਓ।
ਚਲੋ ਫਿਰ ਥੋੜੀ ਜਿਹੀ ਲੈ ਆਇਓ, ਜ਼ਿਆਦਾ ਨਾ ਲੈ ਆਇਓ।
ਠੀਕ ਹੈ, ਠੀਕ।
ਵਾਹਵਾ ਹੀ ਲੇਟ ਹੋ ਗਿਆ, ਤਾਈ ਨੂੰ ਨਾ ਕਿਤੇ ਪਤਾ ਲੱਗ ਗਿਆ ਮੇਰਾ।
ਇੱਧਰ ਨੂੰ ਕਰ ਹਾਂ ਮੂੰਹ ਜਰਾ ਕੁ, ਹੈਂ? ਬੜਾ ਚੋਰਾਂ ਵਾਂਗੂ ਵੇਂਹਦਾ ਆਉਣ ਡਿਆ ਵਾ ਵੀ ਤਾਈ ਨਾ ਵੇਖ ਲੈ, ਤਾਈ ਨੇ ਤੇ ਪਹਿਲਾਂ ਹੀ ਵੇਖ ਲਿਆ ਵਾ।
ਹਾਂਜੀ। ਉਹ ਨਹੀਂ ਤਾਈ ਜੀ, ਮੈਂ ਤਾਂ ਉਦਾਂ ਹੀ ਗਿਆ ਸੀਗਾ, ਤੇ ਡੰਗਰ ਵਿਚਾਰੇ ਭੁੱਖੇ ਬੱਝੇ, ਚਾਚਾ ਘਰ ਨਹੀਂ ਸੀ ਤਾਂ ਮੈਂ ਪੱਠੇ ਪਾ ਦੇਣੇ ਦੋ ਟੋਕਰੇ।
ਚੁੱਪ ਕਰਕੇ ਨਾ ਬੈਠਾ ਰਹਿ, ਆਪਣੇ ਘਰ ਦਾ ਕੰਮ ਕਰਨ ਲੱਗਿਆ ਤੈਨੂੰ ਮੌਤ ਪੈਂਦੀ ਆ ਤੇ ਉਹਦੇ ਘਰ ਜਾ ਕੇ ਬੜੇ ਪੱਠੇ ਪਾਉਣਾ ਵਾ ਤੂੰ, ਹੈਂ? ਇਹ ਚੱਕਰ ਕੀ ਆ?
ਉਹ ਨਹੀਂ ਨਹੀਂ ਤਾਈ ਜੀ, ਕਿਉਂ ਆਪਣਾ ਕੰਮ ਕਿਉਂ ਨਹੀਂ ਕਰਦਾ? ਕਰਦਾ ਹੀ ਆ।
ਬੜਾ ਕੰਮ ਕਰਨਾ ਆਪਣਾ ਤੂੰ ਨਾ, ਮੈਨੂੰ ਪਤਾ ਨਹੀਂ ਲੱਗਦਾ। ਕਹਿ ਕਹਿ ਕੇ ਸਾਰਾ ਦਿਨ ਮੇਰੀ ਜ਼ੁਬਾਨ ਰਹਿ ਜਾਂਦੀ ਆ। ਘਰ ਦੇ ਕੰਮਾਂ ਨੂੰ ਤੇਰਾ ਮਾਸਾ ਜੀ ਨਹੀਂ ਕਰਦਾ, ਹੈਂ? ਉੱਥੇ ਕਿੱਦਾਂ ਉੱਡਿਆ ਜਾਂਦਾ ਪੱਠੇ ਪਾਉਣ, ਉੱਥੇ ਕੀ ਚੱਕਰ ਵਾ? ਕਦੀ ਚਾਹਾਂ ਪੀਣਾ ਜਾ ਜਾ ਕੇ।
ਉਹ ਤਾਈ, ਚੱਕਰ ਕੋਈ ਨਹੀਂ ਆ, ਉਹ ਬਸ ਚਾਚੇ ਨੇ ਰਾਤ ਨੂੰ ਆਉਣਾ ਸੀ। ਚੱਲ ਮੈਂ ਵਿਚਾਰੇ ਬੇਜ਼ਬਾਨਾਂ ਦਾ ਕੀ ਕਸੂਰ ਆ, ਹਨਾ, ਪੱਠੇ ਪਾ ਦਈਏ।
ਆਹੋ, ਚਾਚੇ ਦੇ ਘਰ ਦਾ ਬੜਾ ਫਿਕਰ ਵਾ ਤੇ ਲੰਗਰ ਵੀ ਖਾ ਆਉਣਾ ਹੈ ਉੱਥੋਂ ਹੀ।
ਉਹ ਨਹੀਂ ਤਾਈ ਜੀ, ਤੁਸੀਂ ਗੁੱਸਾ ਕਾਹਤੋਂ ਕਰਦੇ ਜੇ? ਦੱਸੋ ਕੋਈ ਕੰਮ।
ਕੰਮ ਤੇ ਸਾਰੇ ਕਰਨ ਵਾਲੇ ਆ, ਤੇ ਰਾਤ ਦਾ ਲੰਗਰ ਵੀ ਉਹਦੇ ਘਰੋਂ ਖਾਏਂਗਾ ਅੱਜ, ਠੀਕ ਵਾ ਨਾ? ਪੱਠੇ ਤੇ ਬੜੀ ਛੇਤੀ ਪਾ ਕੇ ਆਇਆ ਵਾ ਨਾ।
ਉਹ ਤਾਈ ਜੀ, ਫਿਰ ਕੀ ਹੋਇਆ, ਆਪਣੇ ਹੀ ਆ ਉਹ ਵੀ, ਫਿਰ ਕੀ ਆ ਪਾ ਤੇ।
ਕਿਹੜੇ ਆਪਣੇ ਵੇ? ਸਾਡਾ ਨੀ ਕੋਈ ਆਪਣਾ ਆਪਣਾ। ਚੁੱਪ ਕਰਕੇ ਤੇ ਆਪਣੇ ਘਰ ਦਾ ਕੰਮ ਕਰਿਆ ਕਰ, ਖਬਰਦਾਰ ਜੇ ਉਹਦੇ ਘਰ ਗਿਆ ਤੇ।
ਚਲੋ ਕੋਈ ਗੱਲ ਨਹੀਂ, ਅੱਗੇ ਤੋਂ ਨਹੀਂ ਜਾਂਦਾ।
ਉਹ ਤੇ ਹੈ ਹੀ ਪੁਆੜੇ ਪਾਉਣੀ ਆ।
ਉਹ ਨਹੀਂ ਨਹੀਂ, ਚੰਗੇ ਆ ਉਹ।
ਆਹੋ, ਉਹ ਤੇ ਤੈਨੂੰ ਬੜੇ ਚੰਗੇ ਲੱਗਣੇ ਆ, ਮੈਂ ਹੀ ਤੈਨੂੰ ਮਾੜੀ ਲੱਗਦੀ ਆ। ਜਿੱਥੋਂ ਲੰਗਰ ਪਾਣੀ ਖਾਣਾ ਵਾ, ਕੱਪੜਾ ਲੀੜਾ ਪਾਉਣਾ ਵਾ, ਉਹਦੀ ਜੈ ਮੰਗਿਆ ਕਰ।
ਤਾਈ, ਮੈਂ ਕੋਈ ਤੁਹਾਡਾ ਮਾੜਾ ਮੰਗਿਆ ਵਾ?
ਨਾ ਤੂੰ ਨਹੀਂ ਮਾੜਾ ਮੰਗਿਆ, ਸਾਰੀ ਸਮਝ ਵਾ ਮੈਨੂੰ।
ਤੁਸੀਂ ਪਤਾ ਨਹੀਂ ਮੈਨੂੰ ਕਿਉਂ ਮਾੜਾ ਸਮਝਦੇ ਜੇ।
ਉੱਥੋਂ ਤੈਨੂੰ ਪੱਟੀਆਂ ਚਾੜਦੀ ਆ ਨਾ, ਗਾੜੀ ਗਾੜੀ ਜ਼ਬਾਨਾਂ ਖੋਲਣਾ ਮੇਰੇ ਫਿਰ ਤੂੰ।
ਮੈਨੂੰ ਉਹਨਾਂ ਨੇ ਕੁਛ ਨਹੀਂ ਕਿਹਾ, ਕਦੀ ਨਹੀਂ ਕੁਛ ਕਿਹਾ ਤੁਹਾਡੇ ਉਲਟ।
ਕਿਹਾ ਨੀਗਾ ਤੈਨੂੰ ਕੁਛ, ਤਾਇਆ ਵੀ ਨੀਗਾ ਤੇਰਾ ਘਰ, ਤੈਨੂੰ ਪਤਾ ਡਿਊਟੀ ਗਿਆ ਵਾ। ਤੇ ਮੁੰਡਾ ਸਵੇਰ ਦਾ ਉੱਠਿਆ ਨੀਗਾ, ਉਹਨੂੰ ਵੀ ਜਾ ਕੇ ਵੇਖਾਂ ਮੈਂ। ਠੀਕ ਆ ਨਾ? ਜਾ ਜਾ ਕੇ ਪਾ ਲਾ ਪੱਠੇ ਹੁਣ।
ਕੋਈ ਗੱਲ ਨਹੀਂ, ਮੈਂ ਕਰ ਲੈਣਾ ਸਾਰਾ ਕੁਛ।
ਕਿੱਦਾਂ ਜ਼ਬਾਨਾਂ ਲੜਾਉਂਦਾ ਵਾ, ਮੈਨੂੰ ਲੱਗ ਗਿਆ ਪਤਾ, ਉਹਦੀ ਵੀ ਗੁੱਤ ਨੂੰ ਵਲ ਦੇਣਾ ਹੀ ਪੈਣਾ ਵਾ। ਕਿੱਦਾਂ ਮਟਕ ਮਟਕ ਤੁਰਦੀ ਆ, ਹੈਂ? ਭੂਏ ਤੇ ਆਪੇ ਹੀ ਚੜਨਾ ਵਾ ਜਦੋਂ ਪੱਠੇ ਪਾਉਣ ਨੂੰ ਫਰੀ ਦਾ ਨੌਕਰ ਮਿਲਿਆ ਵਾ।
ਪੱਠੇ ਖਿੱਲਰ ਗਏ ਆ, ਪੱਠੇ ਇਕੱਠੇ। ਆਹ ਕਾਹਦੀਆਂ ਆਵਾਜ਼ਾਂ ਆਉਣ ਡਈਆਂ ਵਾ? ਹਾਏ ਹਾਏ, ਵਿਚਾਰੇ ਮੁੰਡੇ ਨੂੰ ਕਾਹਤੋਂ ਸੱਦ ਲਿਆ ਮੈਂ? ਮੈਨੂੰ ਅੱਗੇ ਪਤਾ ਸੀਗਾ ਵੀ ਬਲਾ ਨੂੰ ਪਤਾ ਲੱਗ ਗਿਆ ਨਾ, ਇਹਨੇ ਤਾਂ ਗਲ ਪਈ ਨਹੀਂ ਲੱਥਣਾ। ਕਿੱਦਾਂ ਮੁੰਡੇ ਨੂੰ ਗੱਲਾਂ ਸੁਣਾਉਣ ਡਈ ਆ, ਹੈਂ? ਦੱਸ, ਉਹ ਮਾੜਾ ਲਿੱਸਾ ਵਾ, ਮਾੜਾ ਮੋਟਾ ਵਾ, ਜ਼ਮੀਨ ਦਾ ਏਦਾਂ ਮਾਲਕ ਨਹੀਂ ਹੈਗਾ ਉਹ, ਹੈਂ? ਵੇਖ ਕੁੜੇ ਕੀ ਕਹਿਣ ਡਈ ਉਹਨੂੰ ਵੀ ਤੂੰ ਦੋ ਚਾਰ ਘਰ ਹੋਰ ਫੜ ਲਾ। ਹੱਦ ਹੀ ਹੋ ਗਈ, ਇਹ ਤੋਂ ਤੇ ਕਿਤੇ ਰੱਬ ਹੀ ਫਨਾਹ ਵਾ। ਸੱਚੀ ਗੱਲ ਵਾ, ਇਹਨੂੰ ਤਾਂ ਰੱਬ ਹੀ ਭੁੱਲਾ ਵਾ। ਉਹ ਵਿਚਾਰਾ ਭੋਲਾ ਜਿਹਾ ਮੁੰਡਾ ਵਾ, ਕਾਹਨੂੰ ਚਲ ਗਈ ਮੈਂ ਕਹਿਣ ਵਾਸਤੇ ਉਹਨੂੰ। ਔਖੀ ਸੌਖੀ ਹੋ ਕੇ ਆਪੇ ਪੱਠੇ ਪਾ ਲੈਂਦੀ ਮੈਂ, ਆਪੇ ਡੰਗਰ ਬੰਨ੍ਹ ਲੈਂਦੀ। ਮੇਰੇ ਕਰਕੇ ਵਿਚਾਰੇ ਨੂੰ ਕਿੰਨੀਆਂ ਗੱਲਾਂ ਸੁਣਨੀਆਂ ਪੈ ਗਈਆਂ। ਹਾਏ ਰੱਬਾ, ਮੈਨੂੰ ਤਾਂ ਦਲਜੀਤ ਨੇ ਵੀ ਰੋਕਿਆ ਸੀਗਾ ਕਿ ਭੂਆ ਜੀ ਨਾ ਪਵਾਓ ਪੱਠੇ ਉਹਦੇ ਕੋਲ, ਨਾ ਜਾਓ ਉਹਦੇ ਵੱਲ, ਪਰ ਮੈਂ ਐਵੇਂ ਹੀ ਚਲ ਗਈ ਆ। ਵਿਚਾਰੇ ਤੇ ਮੈਨੂੰ ਇੰਨਾ ਤਰਸ ਆਉਣ ਡਿਆ ਨਾ ਹੁਣ, ਵੇਖ ਕਿੱਦਾਂ ਡਈ ਰੌਲਾ ਪਾਉਣ, ਹੱਦ ਹੀ ਹੋ ਗਈ ਇਹਦੇ ਵਾਲੀ ਵੀ ਕਿਤੇ। ਮੈਂ ਜਾਵਾਂ ਗਾਂਹ, ਕਵਾਂ ਇਹਨੂੰ ਮੈਂ ਜਾ ਕੇ, ਪਰ ਜੇ ਮੈਂ ਗਈ ਨਾ, ਇਹਨੇ ਫਿਰ ਮੇਰੇ ਵੀ ਗਲ ਪੈ ਜਾਣਾ ਵਾ, ਫਿਰ ਮੁੰਡੇ ਨੂੰ ਹੋਰ ਗੱਲਾਂ ਕਰੂਗੀ। ਕੀ ਕਰਾਂ, ਸੁਣਿਆ ਨਹੀਂ ਜਾਣ ਡਿਆ ਮੇਰੇ ਕੋਲ ਜੋ ਕੁਛ ਬੋਲਣ ਡਈ ਆ। ਇਹੋ ਜਿਹਾ ਗਵਾਂਢ ਤੇ ਹੋਣਾ ਨਹੀਂ ਚਾਹੀਦਾ ਕਿਤੇ, ਹੱਦ ਹੀ ਹੋਈ ਇਹਦੇ ਵਾਲੀ ਵੀ।
ਆਏ ਓਏ ਯਾਰ, ਥੱਕ ਜੇ ਸਾਰੀ ਦਿਹਾੜੀ ਨਾ ਕੰਮ ਕਰ ਕਰਕੇ ਨਾ, ਕੀ ਬੰਦਾ ਕਰੇ ਯਾਰ। 10 ਮਿੰਟ ਹੀ ਬੰਦਾ ਵਿਹਲਾ ਬਹਿ ਜਾਣਾ ਤੇ ਅਫਸਰ ਉਸੇ ਡੇਲੇ ਕੱਢ ਕੇ ਵੇਖਣਾ ਪੈਂਦੇ ਆ। ਕੀ ਬੰਦਾ ਕਰੇ? ਉਹ ਤੂੰ ਬੜਾ ਮੂੰਹ ਸੁੱਟ ਕੇ ਬੈਠੀ, ਕੀ ਗੱਲ ਵਾ? ਆਇਆ ਕੋ ਪਾਣੀ ਤਾਂ ਨਹੀਂ ਪਈਦਾ ਹੁੰਦਾ ਬੰਦੇ ਨੂੰ।
ਤੁਹਾਨੂੰ ਮੇਰੇ ਮੂੰਹ ਨਾਲ ਲੱਗੇ, ਭਾਵੇਂ ਮੈਂ ਸੁੱਟ ਕੇ ਬਵਾਂ, ਜਿੱਦਾਂ ਮਰਜ਼ੀ ਬਵਾਂ।
ਹੈਂ? ਕੀ ਗੱਲ ਹੋ ਗਈ ਆ? ਬੜੀ ਔਖੀ ਕਰਨੀ ਆ।
ਗੱਲ ਕਾਦੀ ਹੋਣੀ ਆ?
ਹੈਂ?
ਆ ਜਿਹੜਾ ਸਨੀ ਆ ਨਾ, ਇਹਨੂੰ ਤੁਸੀਂ ਚੜਾਇਆ ਸਿਰ ਤੇ, ਠੀਕ ਵਾ ਨਾ?
ਆਹੋ। ਹੈਂ? ਆਹੋ।
ਹੁਣ ਵੇਖ ਲਓ ਇਹਦਾ ਹਾਲ। ਅੱਜ ਸਾਰਾ ਦਿਨ ਜਾ ਕੇ ਤੇ ਪ੍ਰਭ ਦੇ ਪੱਠੇ ਪਾਉਂਦਾ ਰਿਹਾ ਵਾ, ਭੱਜ ਭੱਜ ਉਹਦੇ ਘਰ ਨੂੰ ਜਾਂਦਾ ਵਾ, ਚਾਹ ਪਾਣੀ ਉੱਥੇ ਜਾ ਕੇ ਪੀਂਦਾ ਵਾ। ਇਹਦਾ ਕੀ ਗਵਾਚਾ ਵਾ ਜਿਹੜਾ ਉਹਦੇ ਘਰ ਤੁਰਿਆ ਫਿਰਦਾ ਵਾ?
ਉਹ ਚੱਲ ਮੇਰੀ ਗੱਲ ਸੁਣ, ਉਹ ਵੀ ਸਾਡੇ ਕਿਸੇ ਵੇਲੇ ਕੰਮ ਆ ਜਾਂਦੇ ਆ। ਜੇ ਡੰਗਰ ਉਹਨੇ ਦੋ ਬੰਨ ਹੀ ਦਿੱਤੇ ਖੁਰਲੀ ਤੇ ਫਿਰ ਉੱਥੇ ਕਾਹਦੀ ਆਖਰ ਆ ਗਈ ਆ? ਹੈਂ?
ਆਹੋ, ਤੇ ਤੁਹਾਡੀਆਂ ਗੱਲਾਂ ਮਾੜੀਆਂ ਵਾ, ਤੁਹਾਨੂੰ ਇਹ ਨਹੀਂ ਪਤਾ ਲੱਗਦਾ ਸ਼ਰੀਕ ਚੰਗੇ ਨਹੀਂ ਹੁੰਦੇ, ਵਿੱਚੇ ਵਿੱਚ ਜੜ੍ਹਾਂ ਵੱਢਦੇ ਬੰਦੇ ਦੀਆਂ। ਜਦੋਂ ਹੱਥੋਂ ਸਭ ਕੁਝ ਨਿਕਲ ਗਿਆ ਨਾ, ਫਿਰ ਮੱਥੇ ਤੇ ਹੱਥ ਮਾਰ ਮਾਰ ਕੇ ਰੋਇਆ ਕਰਨਾ ਤੁਸੀਂ।
ਯਾਰ ਮੇਰੀ ਪਹਿਲੋਂ ਗੱਲ ਸੁਣ ਲਾ, ਉਹ ਉਹਦੇ ਨਾਲ ਕੰਮ ਕਰਾਉਂਦੇ ਆ ਤੇ ਉਹਦੇ ਨਾਲ ਕਰਾਉਣ ਦਾ ਵੇਲੇ ਕੋਲੇ ਤੇ ਕੀ ਇੱਥੇ ਆਖਰ ਅੱਜ ਲਈ ਕੋਈ? ਹੈਂ? ਇੱਕ ਤੇਰਾ ਮੁੰਡਾ ਵਾ ਖੋਤੇ ਜਿੱਡਾ ਵਾ, ਸਾਰੇ ਤੇਰੇ ਅੰਦਰ ਪਿਆ ਰਹਿੰਦਾ ਵਾ। ਹੈਂ?
ਤੁਸੀਂ ਵਾਰ ਆ ਕੇ ਨਾ ਮੇਰੇ ਮੁੰਡੇ ਦੁਆਲੇ ਹੋ ਜਾਇਆ ਕਰੋ। ਮੇਰੇ ਮੁੰਡੇ ਨੇ ਪਤਾ ਨਹੀਂ ਕੀ ਵਿਗਾੜਿਆ ਤੁਹਾਡਾ।
ਕੀ ਵਿਗਾੜਿਆ ਇੱਥੇ? ਮੈਂ ਹਰੇ ਪਾਣੀ ਕੀ ਕਿਤਾਬਾਂ ਗਵਾਚ ਗਈਆਂ ਜਿਹੜੀ ਮੂੰਹ ਸੁੱਟਿਆ ਵਾ। ਪੈਸੇ।
ਨਹੀਂ, ਆ ਜਿਹੜਾ ਹੱਥਾਂ 'ਚ ਨਿਕਲ ਡਿਆ ਵਾ ਨਾ, ਇਹਨੂੰ ਕੰਟਰੋਲ 'ਚ ਕਰ ਲਓ, ਨਹੀਂ ਤੇ ਵੇਲੇ ਨੂੰ ਪਛਤਾਉਣਾ ਪੈਣਾ ਜੇ।
ਉਹ ਮੇਰੀ ਗੱਲ ਸੁਣ ਲੈ, ਕੋਈ ਨਹੀਂ ਹੱਥਾਂ ਤੋਂ ਨਹੀਂ ਜਾਂਦਾ ਕਿਸੇ ਪਾਸੇ, ਠੀਕ ਆ? ਕੰਟਰੋਲ 'ਚ ਹੀ ਆ।
ਕਿਉਂ ਨਹੀਂ ਜਾਂਦਾ? ਹੁਣ ਤੇ ਸਾਰੀ ਪੈਲੀ ਵਾਹੁਣ ਡੇ ਜੇ ਨਾ ਮਜ਼ੇ ਦੇ ਨਾਲ, ਤੇ ਜਦੋਂ ਇਹਨੇ ਆਪਣਾ ਹਿੱਸਾ ਲਿਆ ਨਾ ਮੰਗ, ਤੇ ਫੇਰ ਤੁਹਾਡੇ ਕੋਲ ਕੀ ਰਹਿ ਜਾਣਾ ਵਾ? ਹੈਂ? ਫਿਰ ਟੱਲੀਆਂ ਵਜਾਇਓ ਬਹਿ ਕੇ।
ਤੇ ਮੇਰੀ ਗੱਲ ਸੁਣ, ਜੇ ਕੱਲ ਨੂੰ ਮੰਨਿਆ ਤਾਂ ਵਿਆਹ ਹੋ ਗਿਆ ਤਾਂ ਉਹਦਾ ਹਿੱਸਾ ਦੇਣਾ ਨਹੀਂ ਉਹਨੂੰ? ਹੈਂ? ਇਹ ਕਿੱਥੇ ਲਿਖਿਆ ਵਾ?
ਹਿੱਸਾ ਦੇਣਾ ਉਹਦਾ।
ਹੈਂ?
ਤੇ ਜਿਹੜਾ ਇੰਨੇ ਚਿਰ ਦੇ ਆਪਾਂ ਖਰਚੇ ਕਰਨ ਡੇ ਉਹ।
ਕੋਈ ਗੱਲ ਨਹੀਂ ਗੀ, ਜੇ ਕਿਹਨੂੰ ਪਾਲ ਪੋਸ ਕੇ ਕਿਤੇ ਵਿਆਹ ਕਰੇ, ਪੁੰਨ ਵਾਲਾ ਕੰਮ ਹੁੰਦਾ ਵਾ, ਠੀਕ ਆ?
ਆ ਤੁਹਾਨੂੰ ਵਿਆਹ ਦੀ ਕਿਤੇ ਲਿੱਤ ਚੜੀ ਆ? ਵਿਆਹ ਕਰਦੀ ਉਹਦਾ, ਵਿਆਹ ਕਰਦੀ ਏ। ਅਜੇ ਤੱਕ ਤੁਹਾਨੂੰ ਆਪਣੇ ਆਪ ਦੀ ਸਮਝ ਨਹੀਂ ਆਈ ਚੱਜ ਨਾਲ, ਵਿਆਹ ਕਰਕੇ ਕਿੱਥੇ ਜਾਣਾ ਜਿਹਦਾ?
ਉਹ ਕਰਨਾ ਹੀ ਅੱਜ ਨਹੀਂ, ਦੋਵਾਂ ਨੂੰ ਚੌਹਾਂ ਨੂੰ ਕਰਨਾ ਹੀ ਆ, ਪਰ ਐਡੀ ਨੀਤ ਮਾੜੀ ਰੱਖੀ ਦੀ ਹੁੰਦੀ ਕਿਸੇ ਦੇ ਪ੍ਰਤੀ, ਠੀਕ ਆ? ਸਾਨੂੰ ਮਹਾਰਾਜ ਨੇ ਸਭ ਕੁਝ ਦਿੱਤਾ ਵਾ। ਆਹੋ, 8-9 ਕਿੱਲੇ ਪੈਲੀ ਦੇ ਵਾਹੁੰਦੇ ਆ, ਖਾਂਡੇ ਆ ਕਰਨ
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਤੁਹਾਡੇ ਸਿਰ ਤੇ ਵੀ ਕੁਛ ਧੂੜਤਾ ਸ਼ਰੀਕਾ ਨੇ।
ਝੂਠ ਇੱਥੇ।
ਉਹਦੇ ਧੂੜਿਆ ਧੂੜਿਆ ਭੱਜ ਭੱਜ ਉਹਦੇ ਘਰ ਨੂੰ ਜਾਂਦਾ, ਭੱਜ ਭੱਜ ਉਹਦੇ ਘਰ ਨੂੰ ਜਾਂਦਾ। ਉਹਦੇ ਘਰ ਕੀ ਆ? ਆਪਣੇ ਘਰ ਦੇ ਕੰਮ ਨਹੀਂ ਹੁੰਦੇ?
ਉਹ ਯਾਰ ਤੇਰੇ ਨਾਲ ਨਾ ਅੱਗੇ ਮੈਂ ਕਦੋਂ ਦਾ ਸਿਰ ਖਪਾਉਣ ਡਿਆ ਵਾਂ ਵੀ ਜੇ ਉਹਦੇ ਨਾਲ ਉਹ ਵੀ ਵੇਖ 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 ਕਦੇ ਅੰਦਰੋਂ ਨਹੀਂ ਕਰਾ ਦਿੰਦੇ ਆ। ਉਦੋਂ ਵਿਆਹ ਗਿਆ ਸੀ ਨਾ, ਤੇ ਉਦੋਂ ਉਹ ਵੀ ਪੱਠੇ ਪਾ ਗਿਆ ਸੀ ਇਹਦੇ।
ਕਰਾ ਦਿੰਦੇ ਆ। ਤੁਸੀਂ ਨਾ ਪਿਓ ਪੁੱਤਾਂ ਨੇ ਮੀਟੀਆਂ ਅੱਖਾਂ, ਜਦੋਂ ਹੱਥੋਂ ਸਾਰੀ ਜ਼ਮੀਨ ਖੁੱਸ ਗਈ ਨਾ, ਤੇ ਫੇਰ ਤੁਸੀਂ ਦੋਵਾਂ ਨੇ ਦੰਦੀਆਂ ਵੱਢਿਆ ਕਰਨੀਆਂ ਹੱਥਾਂ ਨੂੰ।
ਉਹ ਕਿਤੇ ਨਹੀਂ ਜਾਂਦੀ ਜ਼ਮੀਨ, ਜੇ ਕਿਸੇ ਦਾ ਹਿੱਸਾ ਵਾ ਨਾ, ਉਹਨੂੰ ਦਿੱਤੇ ਹੀ ਖਲਾਸੀ ਬਣਨੀ ਆ।
ਦਿੱਤਿਆਂ ਖਲਾਸੀ ਬਣਨੀ ਆ। ਤੇ ਜੇ ਆਰਾਮ ਨਾਲ ਆਪ ਵਾਹੁਣ ਡੇ ਜੇ ਟੌਰ ਦੇ ਨਾਲ, ਤੁਹਾਨੂੰ ਕੁਛ ਮਾੜਾ ਲੱਗਦਾ ਵਾ?
ਉਹ ਚੱਲ ਕੋਈ ਨਹੀਂ, ਉਹ ਕਿਹੜਾ ਕਿਤੇ ਹੱਥ ਓਪਰਾ ਵਾ? ਹੈ, ਫਿਰ ਵੀ ਨਿੱਕੇ ਭਰਾ ਦਾ ਮੁੰਡਾ ਮੇਰੇ ਦਾ।
ਨਿੱਕੇ ਭਰਾ ਦਾ ਮੁੰਡਾ ਵਾ।
ਹੈਂ?
ਨਿੱਕੇ ਭਰਾ ਦਾ ਮੁੰਡਾ ਤੁਹਾਨੂੰ ਸਿਰ ਤੇ ਚੜਾ ਲੈਣਾ, ਹੁਣ ਵਿਗੜ ਜਾਣਾ ਇਹਨੇ, ਫਿਰ ਪਛਤਾਉਣਾ ਵਾ।
ਉਹ ਮੇਰੀ ਗੱਲ ਸੁਣ ਲਾ, ਉਹ ਚੱਪਾ ਕੇ ਜਿੰਨਾ ਪਾ ਲਿਆ ਵਾ, ਹੁਣ ਨਿੱਕੀ ਜੀ ਗੱਲ ਤੋਂ ਨਾ ਹੁਣ ਸਿਰੇ ਲੱਗੀ ਗੇਮ ਗੇਮ ਬੇਇੱਜ਼ਤੀ ਨਾ ਕਰ ਲਈ ਆਪਣੀ।
ਠੀਕ ਆ, ਸਾਰੀ ਦਿਹਾੜੀ ਵਿਚਾਰਾ ਪੱਠੇ ਪਾਉਂਦਾ ਰਹਿੰਦਾ ਹੈ, ਤੇ ਤੇਰਾ ਮੁੰਡਾ ਵੀ ਹੈਗਾ ਕਿਤੇ ਡੱਕਾ ਤੋੜ ਕੇ ਦੋਹਰਾ ਨਹੀਂ ਕਰਦਾ ਤੋੜ ਕੇ ਉਹ।
ਚੱਲ ਮੇਰੀ ਗੱਲ ਸੁਣੋ, ਉਹਨੂੰ ਨਾ ਇੱਕ ਵਾਰੀ ਪਿਆਰ ਨਾਲ ਸਮਝਾ ਦਿਓ ਵੀ ਬਹੁਤਾ ਸ਼ਰੀਕਾਂ ਦੇ ਘਰ ਨਹੀਂ ਜਾਈਦਾ ਹੁੰਦਾ। ਉਹਨਾਂ ਚੰਗੀ ਮੱਤ ਥੋੜੀ ਦੇਣੀ ਆ, ਉਹਨਾਂ ਪੁੱਠੀ ਮੱਤ ਹੀ ਦੇਣੀ ਆ।
ਤੂੰ ਮੇਰੇ ਜੂ ਕੰਨ ਭਰਨ ਦੀ ਆ, ਤੂੰ ਸਿੱਧੀ ਉਹਨੂੰ ਕਹਿਣ ਦੀ ਆ ਵੀ ਅੱਜ ਤੇ ਆ ਕੰਮ ਕਰ ਲੈ ਪੁੱਤ, ਮੁੜ ਕੇ ਨਾ ਜਾਵੀਂ ਉੱਧਰ ਹੈ। ਜਦੋਂ ਉਹਨੂੰ ਕੋਈ ਕੁਹਾੜੀ ਵਾਂਗੂ ਪੈਣਾ ਤੇ ਫਿਰ ਉਹਨੇ ਗਾੜੀ ਕੋਈ ਨਾ ਕੋਈ ਕਰਨਾ ਹੀ ਆ।
ਆਹੋ, ਮੈਂ ਹੀ ਮਾੜੀ ਆ ਕਿ ਮੈਂ ਹੀ ਨਹੀਂ ਚੰਗੀ, ਮੈਨੂੰ ਗੱਲ ਕਰਨ ਦੀ ਅਕਲ ਨਹੀਂ ਆਈ।
ਉਹ ਜਾ ਪਾਣੀ ਦਾ ਗਲਾਸ ਲਿਆ ਫੜ ਕੇ। ਮੈਂ ਕਿਹਾ ਪਤਾ ਨਹੀਂ ਕੀ ਸ਼ੱਕਰ ਡੁੱਲ ਗਈ ਇੱਥੇ ਸਵੇਰ ਦੀ, ਬੂਥਾ ਕਿਦਾਂ ਸੁੱਟਿਆ ਸੀ। ਮੇਰੀ ਗੱਲ ਸੁਣ, ਆਪਣਾ ਤਾਂ ਮੁੰਡਾ ਕਰਦਾ ਕੱਖ ਨਹੀਂ, ਉਹ ਵੀ ਵੇਲੇ ਕੋਲੇ ਹੱਥ ਫੜੱਥਾ ਉਹਦੇ ਨਾਲ ਪਵਾ ਦਿੰਦੇ। ਇੱਥੇ ਕਿਹੜੀ ਆਖਰ ਆ ਗਈ ਹੈ? ਉਹ ਉਹਦੇ ਨਾਲ ਕਰਾਉਂਦੇ, ਉਹ ਵੇਲੇ ਕੋਲੇ ਉਹਦੇ ਨਾਲ ਕਰਾ ਦਿੰਦੇ ਆ। ਪਰ ਨਾ ਜੀਵਨ ਦਾ ਦਿਮਾਗ ਆ ਖਰਾਬ ਹੈ। ਕਿੱਡਾ ਸੋਹਣਾ ਕੰਮ ਚੱਲਣ ਡਿਆ ਵਾ, ਕੋਈ ਗੱਲ ਨਹੀਂ ਬਾਤ ਨਹੀਂ, ਅਜੇ ਕੋਈ ਮਾੜੀ ਕੋਈ ਉਹਨਾਂ ਨੂੰ ਕੋਈ ਵਿਚਾਰੇ ਨਸ਼ਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਕਿਤੇ ਘਲਾਈਏ ਤੇ ਚੱਲ ਜਾਂਦਾ ਵਾ, ਨਾ ਘਲਾਈਏ ਤੇ ਉਸ ਵੇਲੇ ਖਲੋ ਜਾਂਦਾ ਵਾ ਹੈ। ਇੱਕ ਸਾਡੇ ਵਾਲਾ ਬਾਂਦਰ ਹੀ ਉਹ ਬਿਨਾਂ ਲੋੜ ਤੋਂ ਲੋਕਾਂ ਦੇ ਘਰ ਤੁਰਿਆ ਫਿਰਦਾ ਹੈ। ਉਹ ਯਾਰ ਕਿਤੇ ਵੇਖੇ ਨਹੀਂ ਜਿਹੜੇ ਕਿਤੇ ਨਵੇਂ ਬਣਾ ਲਏ ਇਹਨੇ ਹੈ। ਆਪ ਤੇ ਇਹਨੇ ਬੇੜਾ ਦਾ ਡੁੱਬਣਾ ਡੁੱਬਣਾ, ਨਾਲ ਸਾਡਾ ਵੀ ਡੁੱਬੂ ਕਿਤੇ, ਇਹਨੂੰ ਅਜੇ ਪਤਾ ਨਹੀਂਗਾ ਹੈ। ਚਲੋ ਕੋਈ ਨਹੀਂ, ਜੋ ਮਹਾਰਾਜ ਕਰੂਗਾ ਚੰਗਾ ਹੀ ਕਰੂਗਾ। ਉਹ ਲਿਆ ਪਾਣੀ ਯਾਰ।
ਆ ਗਈ ਜੇ।